ਹਾਂਜੀ, ਫਿਰ ਮੁੰਡਿਓ, ਤੇ ਸਵਾਗਤ ਹੈ ਤੁਹਾਡਾ ਸਾਡੇ ਨੈਕਸਟ ਡੇ 'ਚ। ਤੇ ਬਸ ਚੱਲੇ ਆ ਹੁਣ ਕੰਮਾਂ ਕਾਰਾਂ ਨੂੰ।
ਪਾਥੀਆਂ ਨਾ ਤੋੜਦੀ ਅਗਲੇ ਆਪਣੇ।
LC, ਇਹ ਸਾਡੀ LC ਆ। ਤੁਹਾਡੀ ਮੁੜ ਜਾ।
ਚੋਬਰ ਪਲਾਜ਼ੇ ਵਿੱਚ ਗੇੜੇ ਕੱਢੀ।
ਦੇਖੀ ਕਬੂਤਰਾ ਇਹ ਥੱਲੇ ਨਾ ਆ ਜਾਵੇ।
ਬਈ ਛੱਡੀ ਸਾਈਡ ਤੇ।
ਜਾਂ ਚੂੰ ਚੂੰ ਜੀ ਆਵਾਜ਼ ਆ ਗਈ, ਸਮਝੀ ਬਸ।
ਯਾਦ ਆ ਇੱਕ ਵਾਰ ਜੇ ਲਾਡੀ ਦੇ ਸਹੁਰਿਆਂ ਗਏ ਤੇ ਉੱਥੇ ਸਾਡੇ ਪਿੱਛੇ ਕੁੱਤੇ ਪੈ ਗਏ ਸੀ। ਓ ਬੈਕ ਗੇਅਰ ਦਾ ਨਹੀਂ ਪਤਾ, ਬਣ ਗਏ ਡਰਾਈਵਰ। ਓਏ ਹੌਲੀ, ਤਾਰ ਵੀ ਆ, ਤਾਰ ਤੋੜਤੀ। ਆ ਦੇਖ, ਬਚ ਗਈ।
ਇੱਧਰ ਆ ਗਈ, ਵੇਖ ਤਾਂ ਫੇਰ ਵੀ ਮੁੜਦਾ ਨਾ, ਮੈਨੂੰ ਤਾਂ ਨਹੀਂ ਲੱਗਦਾ।
ਹਾਂ, ਇੱਥੇ ਸੈਂਟਰ ਮਾ ਲੈ ਲੈ ਪਹਿਲਾਂ। ਹਾਂ, ਸਿੱਧੀ ਜਾਣ ਦੇ, ਸਿੱਧੀ ਜਾਣ ਦੇ ਉਰੇ ਤੇ ਫੇਰ ਮੋੜੀ। ਇਹ ਹੁਣ ਮੋੜ ਦੇ, ਮੋੜ ਦੇ।
ਮੁੜ ਜੂਗੀ ਇਹ।
ਤੋੜਤੀ। ਓ ਚੱਲ, ਉਹਦਾ ਰੋੜੇ ਪਾ ਟਾਇਰ ਤਾਂ, ਚੱਲ।
ਉਹ ਤਾਂ ਦਿਖ ਗਿਆ ਮੈਨੂੰ।
ਸਿੱਧਾ ਹੀ ਕੱਢ ਦਿੰਦਾ।
ਮੇਰੀ ਬਾਤ ਸੁਣੋ।
ਉਹ ਆਰਾਮ ਤੇ। ਏਸੀ ਚਲਾ, ਕਿੱਥੇ ਦਾ ਚੱਲਦਾ ਇਹਦਾ ਏਸੀ? ਏਸੀ ਤੋਂ ਉਹ ਬਸ, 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 ਘੱਟ ਕਰ, ਕਰ, ਘੱਟ।
ਕਿੰਨਾ ਤੇਜ਼ ਕਰਾਂ? ਮੈਂ ਦੱਸਦਾ।
ਇਹ ਪਿੰਡ ਦੀਆਂ ਗਲੀਆਂ। ਓਹੋ, ਆ ਵਾਈਪਰ ਅੜੀ ਜਾਂਦਾ, ਮਾੜਾ ਵਾਈਪਰ ਘੁਮਾ।
ਕਿੱਥੇ ਘੁੰਮੂਗਾ? ਕਿੱਥੇ ਇਹਦੀ ਸੱਚ ਵਾਈਪਰ ਵਾਲੀ? ਚੱਲਦਾ ਨਹੀਂ ਗਾ।
ਓਹੋ।
ਉਹ ਲਾਈਟਾਂ ਛੋਟੀਆਂ ਕਰ ਲਿਆ, ਅਗਲਾ ਗਾਲਾਂ ਕੱਢਦਾ ਹੋਊਗਾ ਆਪਾਂ ਨੂੰ। ਅੱਜ ਮੁੰਡੇ ਅਸੀਂ ਵੱਡੀ ਗੱਡੀ ਛੱਡ ਕੇ ਛੋਟੀ ਗੱਡੀ ਤੇ ਆ ਗਏ ਆ।
ਲੈਂਬਰਗਿਨੀ।
LC, LC।
LC, LC। ਬਾਈ, ਹਰੇ ਮੈਟ ਵੀ ਰੱਖੇ ਹੋਏ ਆ ਵਿੱਚ।
ਆਵਾਜ਼ ਬੜੀ ਘੈਂਟ ਹੈ, ਐਡੀ ਤਾਂ ਤੁਹਾਡੀ ਮਸਟੈਂਗ ਦੀ ਨਹੀਂ ਆਉਣੀ ਜਿੱਡੀ ਸਾਡੀ LC ਦੀ ਆਵਾਜ਼ ਆ।
ਅੱਜ ਫਿਰ ਤੁਹਾਨੂੰ ਇਹਦੀਆਂ ਬ੍ਰੇਕਾਂ ਹੈ ਨਹੀਂ, ਸਿੱਧੀ ਰਮਰਾਜ ਨਾਲ ਗੱਲਾਂ ਕਰਾਣੇ ਵਾਲੀ ਬ੍ਰੇਕ ਆ।
ਇਹ ਰੁਕਦੀ ਆ, ਗੇਅਰ ਵੀ ਔਖੇ ਲੱਗਦੇ ਆ।
ਗੇਅਰ ਸਾਰੇ ਸੌਖੇ ਲੱਗਦੇ ਆ, ਲਾਣੇ ਦਾ ਤਰੀਕਾ ਹੋਣਾ ਚਾਹੀਦਾ ਬੰਦੇ ਨੂੰ। ਓ ਅੱਗੇ ਖਾਲ ਵੀ ਆ।
ਅੱਗੇ ਕੰਧ ਵੀ ਆ, ਪਹਿਲਾਂ ਹੀ ਮੋੜ ਦਵਾਂ।
ਅੱਜ ਮੈਂ ਕਹਿੰਦਾ ਕੈਂਸਲ ਕਰੀਏ ਯਾਰ, ਅੱਜ ਸੋਨੇ ਆ।
ਲਓ ਜੀ ਮੁੰਡਿਓ, ਤੇ ਗੱਡੀਆਂ ਕੋਲ ਪਹੁੰਚ ਚੁੱਕੇ ਆ। ਤੇ ਸਲਾਹ ਤਾਂ ਰਾਤ ਲਾਉਣ ਦੀ ਤੀ, ਤੇ ਸਲਾਹ ਕੁਛ ਹੋਰ ਹੋ ਗਈ ਆ ਹੁਣ। ਤੇ ਹੁਣ ਬਸ ਗੱਡੀਆਂ ਨਾ ਖੜੀਆਂ ਦੀਆਂ ਬਾਹਰ, ਤੇ ਤਾਂ ਖੜਾ ਕੇ ਤੇ ਆ ਕੇ ਰਾਤ ਲਾਉਂਗੇ। ਤੇ ਹੁਣ ਸਲਾਹ ਕੁਛ ਹੋਰ ਹੋ ਗਈ ਆ ਕਿ ਮਤਲਬ ਕੈਂਸਲ ਕਰਤੀ ਰਾਤ ਲਾਉਣੀ, ਇੱਕ ਬਾਰਿਸ਼ ਦੀ ਸੰਭਾਵਨਾ ਹੈ। ਤੇ ਦੇਖੀ ਕਿਆ ਚੜ੍ਹ ਗਿਆ ਪੈਰ ਪਰ ਰੋੜੀ, ਮੈਂ ਡਰ ਗਿਆ।
ਤੇ ਇੱਕ ਬਾਰਿਸ਼ ਦੀ ਸੰਭਾਵਨਾ ਹੈ ਤੇ ਦੂਜੀ ਗੱਲ ਸੰਭਾਵਨਾ ਐਦਾਂ ਆ ਕਿ ਮਤਲਬ ਕਿ ਕਿਸੇ ਹੋਰ ਪਾਸੇ ਜਾਣੇ ਦੀ ਸੰਭਾਵਨਾ ਬਣਦੀ ਆ। ਮੈਨੂੰ ਆਇਆ ਹਰਪ੍ਰੀਤ ਦਾ ਫੋਨ। ਸੋ ਤੁਸੀਂ ਸਾਰੇ ਜਾਣਦੇ ਹੀ ਹਰਪ੍ਰੀਤ ਕੌਣ ਆ, ਲਿਟਲ ਬ੍ਰਦਰ, ਛੋਟਾ ਭਰਾ। ਤੇ ਉਹ ਕਹਿੰਦਾ ਯਾਰ ਆਪਾਂ ਘੁੰਮਣ ਚੱਲੀਏ ਕਿਤੇ, ਸਾਡੀ ਸਲਾਹ ਕੱਲ੍ਹ ਦੀ ਬਣ ਰਹੀ ਸੀ। ਮੈਂ ਕਿਹਾ ਕੱਲ੍ਹ ਨੂੰ ਕਰੂੰਗੇ, ਸਵੇਰੇ ਰਾਤ ਲਾ ਕੇ ਵਿਹਲੇ। ਤੇ ਰਾਤ ਲਾ ਕੇ ਵਿਹਲੇ ਕਿ ਮਤਲਬ ਸਵੇਰੇ ਆਪਾਂ ਜ਼ਿਆਦਾ ਮੱਥਾ ਟੇਕਣ ਫਤਿਹਗੜ੍ਹ ਸਾਹਿਬ ਜਾਂ ਸੋਹਾਣਾ ਸਾਹਿਬ ਹੈ। ਅੱਜ ਸੰਡੇ ਦਾ, ਅੱਜ ਜਾਣਾ ਚਾਹੀਦਾ ਤਾਂ ਵੈਸੇ ਅੱਜ ਸਾਡਾ ਟਾਈਮ ਨਹੀਂ ਲੱਗਿਆ, ਤੇ ਤਾਂ ਕਰਕੇ ਮੈਂ ਕਿਹਾ ਚੱਲ ਕੱਲ੍ਹ ਨੂੰ ਚੱਲਾਂਗੇ। ਅੱਜ ਥੋੜ੍ਹਾ ਜਿਹਾ ਘਰਾਂ ਦੇ ਕੰਮ ਜੇ ਸੀਗੇ ਤੇ ਜਾ ਕੇ ਥੋੜ੍ਹਾ ਜਿਹਾ ਉਹ ਕਰਨ ਲੱਗ ਗਏ। ਤੇ ਫਿਰ ਜੀ ਉਸ ਤੋਂ ਬਾਅਦ ਦੂਜੀ ਗੱਲ ਕਿ ਉਹ ਕਹਿੰਦਾ ਕਿ ਚੱਲ ਆਪਾਂ ਇੱਧਰ ਅਨੰਦਪੁਰ ਸਾਹਿਬ ਵੱਲ ਨੂੰ ਘੁੰਮਣ ਦੀ ਸਲਾਹ ਬਣਾ ਲਈ ਉਹਨੇ, ਤੇ ਕਹਿੰਦਾ ਰਾਤ ਰਾਤ ਨੂੰ ਆਪਾਂ ਘੁੰਮਣ ਚੱਲਦੇ ਹਾਂ ਤੇ ਸਵੇਰੇ ਆ ਜਾਂਗੇ। ਮੈਂ ਕਿਹਾ ਚਲੋ ਚੱਲਦੇ ਹਾਂ ਫਿਰ ਇਸੇ ਬਹਾਨੇ। ਮੈਂ ਤਾਂ ਹੁਣ ਘਰ ਤੋਂ, ਘਰ ਉਰੇ ਤੋਂ ਚੁੰਨੀ ਤੋਂ ਘੱਟੋ ਘੱਟ 15 ਕਿਲੋਮੀਟਰ ਪੈ ਜਾਂਦਾ ਆਪਾਂ ਨੂੰ ਰਾਜਪੁਰੇ ਵਾਲੀ ਸਾਈਡ ਨੂੰ, ਤੇ ਮਾਈਕੇ ਬਡਾਲੀ ਪਗੜਾਣੇ ਕੋਲ ਘੱਟੋ ਘੱਟ 14-15 ਕਿਲੋਮੀਟਰ ਐਸਟੀਮੇਟ, ਜ਼ਿਆਦਾ ਹੋ ਗਿਆ, 14 ਦਾ ਨਹੀਂ, 9-10 ਕਿਲੋਮੀਟਰ ਰੱਖੋ ਯਾਰ। ਤੇ ਉਹ ਚੀਜ਼ ਕਰਕੇ ਹੁਣ ਮੈਂ ਆਇਆ ਤਾਂ ਆਪਣਾ ਉਸੀ ਉਹਦੇ 'ਚ ਮੈਂ ਪਹਿਲਾਂ ਪਰਨਾ ਬੰਨ੍ਹਣ ਲੱਗਿਆ, ਪਰਨਾ ਬੰਨ੍ਹਦਾ ਬੰਨ੍ਹਦਾ ਇਹਨੇ ਫੇਰ ਟੋਕਦਾ, ਕਹਿੰਦਾ ਰਹਿਣ ਦੇ, ਰਾਤ ਲਾਉਣੀ ਆ ਕਿ ਫਿਰ ਪਰਨਾ ਰਹਿਣ ਦੇ। ਮੈਂ ਗਲ 'ਚ ਪਾ ਕੇ ਮੈਂ ਕਿਹਾ ਚੱਲ ਲੈ ਆਇਆ। ਤੇ ਹੁਣ ਦੇਖਦਾ ਪਰਨਾ ਬੰਨ੍ਹ ਕੇ ਬਸ ਚੱਲਦੇ ਆਂ। ਮੋਟਰਸਾਈਕਲ ਮੇਰੇ ਵਾਲਾ ਲੈ ਕੇ ਗਿਆ ਉਹਦਾ ਹੈਪੀ, ਤੇ ਹੈਪੀ ਨੂੰ ਆ ਜਾਣ ਦੇ, ਫਿਰ ਹੈਪੀ ਮੋਟਰਸਾਈਕਲ ਉਹ ਲੈ ਕੇ ਚੱਲਾਂਗੇ। ਇਹਦਾ ਮੋਟਰਸਾਈਕਲ ਪੁਰਾਣਾ ਬੁੜ੍ਹਾ ਜਿਹਾ ਮੋਟਰਸਾਈਕਲ ਆ ਯਾਰ, ਇਹ ਕੰਮੇ ਨਹੀਂ ਕਰਾਉਂਦਾ ਜੀ, ਕਲੱਚ ਪਲੇਟਾਂ ਪੈਣ ਵਾਲੀਆਂ। ਇੰਨੀ ਵਾਰ ਕਹਿ ਲਿਆ ਮੈਂ ਕੰਮ ਕਰਾ ਲਾ, ਉਹਦੀ ਕਲੱਚ ਪਲੇਟਾਂ ਪਵਾ ਲਾ। ਕਹਿੰਦਾ ਲੈ ਮੋਟਰਸਾਈਕਲ ਖੁੱਲ੍ਹ ਜੂਗਾ, ਮੋਟਰਸਾਈਕਲ ਖੁੱਲ੍ਹ ਜੂਗਾ। ਦੱਸ ਯਾਰ, ਐ ਨਹੀਂ ਹੈਗਾ ਕਿ ਹਾਂ ਇੰਨਾ ਤੇਲ ਖਾਂਦਾ ਕਿ ਮਤਲਬ ਉਹਦਾ ਕੰਮ ਕਰਾ ਦੇਵਾਂ। ਕਹਿੰਦਾ ਮੋਟਰਸਾਈਕਲ ਖੁੱਲ੍ਹ ਜੂਗਾ, ਓਰੀਜਨਲ ਰੱਖਣਾ, ਓਰੀਜਨਲ ਹੈ ਤਾਂ ਵੈਸੇ ਓਰੀਜਨਲ ਬੜਾ ਸਾਫ਼ ਆ, 18 ਮਾਡਲ ਮੋਟਰਸਾਈਕਲ ਦਾ, ਜਦ ਨਵਾਂ ਲਿਆ ਵਾ। ਤੇ ਬਸ ਹੁਣ ਗੱਲ ਐ ਆ ਤੇ ਰਾਤ ਲਾਉਣੀ ਕੈਂਸਲ, ਸ਼ਾਇਦ ਕੱਲ੍ਹ ਨੂੰ ਬਾਰਿਸ਼ ਪੈ ਜਾਵੇ, ਨਜ਼ਾਰੇ ਆ ਜਾਣਗੇ। ਨਜ਼ਾਰੇ ਤਾਂ ਕਾਹਦੇ ਯਾਰ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਯਾਰ, ਤੁਹਾਨੂੰ ਫੇਰ ਦੱਸੂਗਾ ਮੈਂ ਉਹ ਸਟੋਰੀ, ਜਾਂ ਸ਼ਾਇਦ ਇਸੇ ਬਲੌਗ 'ਚ ਦੱਸਾਂ ਜਾਂ ਅਗਲੇ ਦੱਸੂਗਾ, ਤੇ ਕਿਉਂਕਿ ਬਲੌਗ ਉੱਧਰ ਨੂੰ ਵੀ ਚਲੇ ਜਾਣਾ ਆਪਾਂ ਨੇ, ਉੱਧਰ ਨੂੰ ਵੀ ਬਣ ਜਾਣਾ ਬਲੌਗ, ਖਾਸਾ ਵੱਡਾ ਹੋ ਜਾਣਾ ਫਿਰ, ਸਮਝ ਗਏ ਗੱਲ? ਹਾਂਜੀ, ਫਿਰ ਮੁੰਡਿਓ ਤੇ ਆਪਣਾ ਜਾਣਾ ਹੋ ਗਿਆ ਕੈਂਸਲ। ਕੁਛ ਕੁ ਬਾਰਿਸ਼ ਆ ਗਈ ਸੀ ਤੇ ਕੁਛ ਕੁ ਬੰਦਾ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਇਹ ਜਵਾਬ ਦੇ ਗਿਆ, ਤੇ ਮੌਕੇ ਤੇ ਮੁੱਕਰ ਗਿਆ ਜਾ ਕੇ, ਤੇ ਹਰਪ੍ਰੀਤ ਉਹਨਾਂ ਨੂੰ ਵੀ ਜਵਾਬ ਦੇਣਾ ਪੈ ਗਿਆ। ਉਹ ਖੜ੍ਹੇ ਸੀਗੇ, ਉਹ ਕਹਿੰਦੇ ਯਾਰ ਮੈਂ ਆ ਕੇ ਤੁਹਾਡੀ ਵੇਟ ਕਰਦਾ। ਮੈਂ ਕਿਹਾ ਫਿਰ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਜਾਓ ਯਾਰ, ਕਿਉਂਕਿ ਇਹ ਜਵਾਬ ਦੇ ਗਿਆ, ਕਹਿੰਦਾ ਮੈਨੂੰ ਨੀਂਦ ਆਉਂਦੀ ਆ। ਤੇ ਮੈਂ ਕਿਹਾ ਫਿਰ ਕਿਆ ਫਾਇਦਾ ਇਹਨੂੰ ਘੜੀਸ ਕੇ ਨਾਲ ਨਾਲ, ਇਕੱਲਾ ਮੈਂ ਜਾਣ ਜੋਗਾ ਹੈ ਨਹੀਂ ਤਾਂ, ਕਿਉਂਕਿ ਯਾਰ ਇਕੱਲੇ ਬੰਦੇ ਨੂੰ ਫਾਇਦਾ ਨਹੀਂ, ਜਾ ਕੇ ਸਵਾਦ ਨਹੀਂ ਆਉਂਦਾ। ਤੇ ਕੱਲ੍ਹ ਨੂੰ ਟ੍ਰਿਪ ਰੱਖਾਂਗੇ ਥੋੜ੍ਹੇ ਜਿਹੇ ਘੁੰਮਣ ਦੇ ਦੋ ਕੁ ਜਗ੍ਹਾ, ਕੱਲ੍ਹ ਨੂੰ ਤੁਹਾਨੂੰ ਬਲੌਗ 'ਚ ਦਿਖਾਵਾਂਗੇ ਤੇ ਕੱਲ੍ਹ ਨੂੰ ਦਿਖਾਵਾਂਗਾ। ਤੇ ਬਸ ਹੁਣ ਸੌਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ, ਫਿਰ ਮੁੰਡੋ ਕਿੱਥੇ ਪਹੁੰਚ ਚੁੱਕੇ ਆਂ ਤੇ ਅੱਜ ਪਹੁੰਚ ਚੁੱਕੇ ਆਂ ਕੰਮ ਤੇ। ਤੇ ਅੱਜ ਮੇਰਾ ਨੀਲਾ ਪਤਾ ਨਹੀਂ ਕੋਈ ਲੈ ਕੇ ਗਿਆ ਹੋਇਆ ਤੇ ਮੈਨੂੰ ਅੱਜ ਇਹ ਕਾਲਾ ਜਿਹਾ ਚਲਾਉਣਾ ਪੈਣਾ। ਤੇ ਅੱਜ ਐਂ ਹੋਇਆ, ਰਾਤ ਗੱਡੀਆਂ ਖੜ੍ਹੀਆਂ ਦੀਆਂ, ਪਹਿਲਾਂ ਤਾਂ ਉੱਧਰ ਅਨੰਦਪੁਰ ਸਾਹਿਬ ਨੂੰ ਜਾਣ ਦੀ ਸਲਾਹ ਬਣਾ ਲਈ, ਫਿਰ ਹਨੀ ਦੇ ਗਿਆ ਜਵਾਬ, ਕਹਿੰਦਾ ਮੈਂ ਨਹੀਂ ਜਾਣਾ ਹੈਗਾ, ਕਹਿੰਦਾ ਮੈਨੂੰ ਨੀਂਦ ਆਉਂਦੀ ਆ, ਮੈਂ ਹੈਰਾਨ ਹੋਊਂਗਾ। ਫਿਰ ਜਵਾਬ ਦਿਆ ਵਾ। ਉਸ ਤੋਂ ਬਾਅਦ ਫਿਰ ਸਵੇਰ ਦੀ ਸਲਾਹ ਐਂ ਤੀ, ਮੈਂ ਕਿਹਾ ਚੱਲ ਕਿਤੇ ਜਾ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਵਾਂਗੇ, ਕਾਫੀ ਟਾਈਮ ਹੋ ਗਿਆ ਗਏ ਨਹੀਂ, ਜਾਂ ਸੋਹਾਣਾ ਸਾਹਿਬ ਆਪਣੇ ਨੇੜੇ ਹੀ ਲੱਗ ਜਾਂਦੇ ਆ। ਤੇ ਮੈਂ ਕਿਹਾ ਚੱਲ ਉੱਥੇ ਜਾ ਆਉਂਗੇ, ਮਨ ਜਿਹਾ ਸੀਗਾ, ਮੈਂ ਕਿਹਾ ਚਲੋ ਕਾਫੀ ਟਾਈਮ ਹੋ ਗਿਆ ਜਾ ਨਹੀਂ ਹੋਇਆ। ਉਸ ਤੋਂ ਬਾਅਦ ਉਹ ਵੀ ਕੈਂਸਲ ਹੋ ਗਿਆ ਤੇ ਹੁਣ ਕੰਮ ਪਰੇ ਆ ਗਿਆ ਫਿਰ ਮੈਂ। ਤੇ ਬਸ ਹੁਣ ਕੰਡੀਸ਼ਨ ਦੇਖ ਲਓ ਇਹਦੀ। ਜੀ ਸਟਾਰਟ ਹੋ ਗਿਆ, ਮਾੜਾ ਮੋਟਾ ਕੱਪੜਾ ਜਿਹਾ ਮਾਰ ਲਿਆ ਜਿੱਥੇ ਕੱਪੜੇ ਨਾ ਲਿਬੜਨ। ਆਹ ਟਰਾਲੀ ਵੀ ਪੈਂਚਰ ਆ, ਇਹ ਟਰਾਲੀ ਨੂੰ ਵੀ ਪੈਂਚਰ ਲਵਾ ਕੇ ਲਿਆਉਣਾ। ਤੇ ਪਹਿਲਾਂ ਚੱਕਣਾ ਟੈਂਕਰ, ਟੈਂਕਰ ਖਾਲੀ ਕਰਕੇ ਆਉਣਾ, ਉੱਦਣ ਵਾਲਾ ਹੀ ਕੰਮ ਕਰਨਾ ਜੋ ਪਿਛਲੇ ਵਲੌਗ 'ਚ ਕੀਤਾ ਸੀਗਾ, ਸਮਝ ਗਏ ਤੁਸੀਂ? ਉਹੀ ਕੰਮ ਕਰਨਾ ਹੁਣ ਵੀ। ਤੇ ਮੁੰਡਿਓ, ਇਹ ਪਾ ਲਿਆ ਛੋਟਾ ਜਵਾਕ ਜਿਹਾ, ਜਿਹਨੇ ਆਪਾਂ ਨੂੰ ਉਦਣ ਤੰਗ ਕਰਿਆ ਤਾ। ਤੇ ਉਹ ਮੁੰਡਿਆਂ ਨੂੰ ਜਿਹਨਾਂ ਦੇ ਘਰ ਤੋਂ ਪਾਇਆ, ਉਹਨਾਂ ਦੇ ਘਰਾਂ ਮਰ ਗਈ ਹੋ ਗਈ, ਉਹਨਾਂ ਦਾ ਦਾਦਾ ਪੂਰਾ ਹੋ ਗਿਆ, ਤਾਂ ਕਰਕੇ ਮੈਂ ਫਿਰ ਰੋਟੀ ਜਿਹੀ ਲਈ ਨਹੀਂ। ਤੇ ਬਸ ਹੁਣ ਟਰੈਕਟਰ ਲੈ ਕੇ ਟੈਂਕਰ ਭਰਦਾ ਇਹਨਾਂ ਦੀ ਮੋਟਰ ਪਰ, ਫਿਰ ਚੱਲਦਾ ਉੱਧਰ ਟੱਪ ਕੇ। ਤੇ ਦੇਖ ਲਓ ਮੁੰਡੇ, ਇੰਨਾ ਪਾਣੀ ਭਰ ਨਹੀਂ ਰਿਹਾ ਵਿੱਚ ਅੰਦਰ ਜਿੰਨਾ ਗਿਰ ਰਿਹਾ। ਤੇ ਹਾਏ, ਮੇਰਾ ਹੱਥ ਲੱਗ ਗਿਆ ਦੁਖਣ, ਕੱਪੜੇ ਸਾਰੇ ਲੈ ਦੇ ਗਿੱਲੇ ਹੋ ਗਏ, ਬੂਟ ਬਾਟ, ਹੱਥ ਲੱਗ ਗਿਆ ਦੁਖਣ। ਓਹੋ ਹੋ, ਅੱਜ ਰੱਬ ਵੀ ਆਪਣੇ ਖਿਲਾਫ ਹੋਇਆ ਵਾ, ਉਹ ਵੀ ਕਹਿੰਦਾ ਜੇ ਤੂੰ ਨਹਾ ਕੇ ਨਹੀਂ ਆਇਆ ਅੱਜ, ਜੇ ਤੂੰ ਨਹਾ ਕੇ ਨਹੀਂ ਆਇਆ ਅੱਜ, ਤੈਨੂੰ ਆਪ ਨਹਲਾ ਦਿੰਦਾ ਮੈਂ। ਹਾਏ, ਹੱਥ ਲੱਗ ਗਿਆ ਦੁਖਣ ਮੇਰਾ ਤਾਂ, ਪਰ ਅੱਧਾ ਭਰਿਆ ਅਜੇ। ਉਹ ਸਾਰੀ ਉਹਨਾਂ ਦੀ ਖਾਲ ਭਰਤੀ ਆ, ਉਹ ਤੱਕ ਪਾਣੀ ਚਲੇ ਗਿਆ ਵਿਚਾਰਿਆਂ ਦੇ। ਹਾਏ, ਹੱਥ ਲੱਗ ਗਿਆ ਦੁਖਣ। ਕੱਪੜੇ ਦੇਖੋ ਸਾਰੇ ਗਿੱਲੇ ਹੋ ਗਏ, ਬੂਟ ਵੀ ਗਿੱਲੇ ਹੋ ਗਏ। ਕੱਪੜੇ ਨਾਲ ਚੱਲ ਸੁੱਕ ਜਾਣਗੇ, ਬੂਟ ਜਰਾਬਾਂ ਦਾ ਔਖਾ ਹੋ ਗਿਆ। ਭਰ ਜਾ ਭਰਾਵਾ, ਮੇਰਾ ਤਾਂ ਬਾਂਹ ਲੱਗ ਗਈ ਦੁਖਣ। ਅੱਧਾ ਕੁ ਹੋਇਆ ਪੌਣਾ ਕੁ। ਲਓ ਜੀ, ਭਰ ਹੋ ਗਿਆ ਟੈਂਕਰ, ਕੱਪੜੇ ਸਾਰੇ ਗਿੱਲੇ ਹੋ ਗਏ ਆ ਤੇ ਹੁਣ ਫਟਾਫਟ ਚੱਲੀਏ, ਕਿਉਂਕਿ ਖਾਲੀ ਨਾ ਹੋ ਜਾਵੇ, ਲੀਕ ਬਹੁਤ ਹੋ ਰਿਹਾ। ਬਸ ਖਿੱਚ ਲਵਾਂ ਹੁਣ। ਇਹ ਭੱਜਦਾ ਵੀ ਘੱਟ ਆ। ਪਹੁੰਚ ਗਿਆ ਡੱਕ 'ਚ ਤੇ ਦੇਖ ਲਓ, ਪਾਣੀ ਇੰਨਾ ਦਾ ਡੁੱਲਦਾ ਆਇਆ ਸਾਰੇ ਰਾਸਤੇ।
ਤੇ ਦੇਖ ਲਓ, ਆਹ ਦੇਖੋ, ਝਰਨਾ ਚੱਲ ਰਿਹਾ ਯਾਰ, ਸ਼ਿਟ ਮੈਨ। ਆਹ ਦੇਖੋ। ਛੇਤੀ ਛੇਤੀ ਹੁਣ ਛਿੜਕਦੀ ਐ। ਮੈਨੂੰ ਲੱਗਦਾ ਯਾਰ ਜੇ ਹੋਰ ਭਰਨ ਜਾਣਾ ਪਿਆ, ਬੜਾ ਔਖਾ ਕੰਮ ਹੋਊਗਾ, ਕਿਉਂਕਿ ਯਾਰ ਬਹੁਤ ਮਿਹਨਤ ਲੱਗੀ ਇਹਨੂੰ, ਬਾਹਾਂ ਦੁਖਦੀਆਂ ਮੇਰੀਆਂ ਭਰਦੇ ਭਰਦੇ ਨੂੰ। ਆ ਲੀਕ ਗੱਚੋ ਗੱਚ ਕਰ ਦੇਣੀ ਹੁਣ ਮੈਂ ਉੱਦਣ, ਮੈਂ ਪਾਣੀ ਪਾਣੀ ਖੜਾ ਦੇਣਾ ਇਹਦੇ ਯਾਰ, ਆਊਗਾ ਪੂਰਾ। ਆ ਰੈਂਪ ਵੀ ਪੂਰਾ ਗਿੱਲਾ ਕਰਦਾ, ਟਰੈਕਟਰ ਨਹੀਂ ਚੜ੍ਹਨ ਦੇਣਾ ਅੱਜ ਉਰੇ ਕੋਈ। ਤੇ ਲਓ ਜੀ, ਪੂਰਾ ਗੱਚੋ ਗੱਚ ਕਰਤਾ, ਟੈਂਕਰ ਹੋ ਗਿਆ ਖਾਲੀ। ਤੇ ਬਸ ਹੁਣ ਉੱਧਰ ਜਾ ਕੇ ਆਉਣਾ ਉਸਤਾਦ ਜੀ ਉਹਨਾਂ ਕੋਲ, ਸੁਣ ਕੇ ਆਉਣਾ ਇਹਨਾਂ ਦੀਆਂ ਗੱਲਾਂ ਬਾਤਾਂ, ਨਾਲੇ ਟੱਕ ਦਿਖਾ ਕੇ ਲਿਆਉਣਾ ਕਿੰਨੀ ਕੁ ਮਿੱਟੀ ਚੱਕ ਹੋ, ਕਿੰਨੀ ਕੁ ਰਹਿ ਗਈ ਆ। ਚੜ੍ਹਿਆ, ਇਹ ਚੜ੍ਹਿਆ ਆ। ਸੋਨਾਲੀਕਾ ਦਾ ਪਤਾ ਲੱਗੂ ਹੁਣ ਕਿਆ ਕਹਿੰਦਾ। ਫਿਰ ਮੁੜ ਟੈਂਕਰ ਦੇ ਆ ਖੋਲ ਤੇ ਹੁਣ ਟਰਾਲੀ ਦੀ ਮੁਰੰਮਤ ਕਰਾ ਲਿਆਵਾਂ ਜਾਂ ਰੁਕ ਜਾ। ਟਰਾਲੀ ਦਾ ਹੋਇਆ ਵਾ ਟਾਇਰ ਪੈਂਚਰ, ਉਹਨੂੰ ਪੈਂਚਰ ਲਵਾ ਲਿਆਵਾਂ, ਫਿਰ ਇਹਨਾਂ ਨੂੰ ਦੇ ਦੂੰਗਾ ਲਿਆ ਕੇ ਮੈਂ। ਤੇ ਦੂਈ ਟਰਾਲੀ ਦਾ ਬੈਰਿੰਗ ਕਹਿ ਰਹੇ ਆ ਟੁੱਟਿਆ ਵਾ, ਫਿਰ ਉਹ ਬਦਲ ਕੇ ਲਿਆਉਣਾ। ਉਹ ਸੌਰੀ, ਜਨਸੂਏ ਖੜਾ ਕੇ ਲਿਆਉਣਾ, ਉੱਥੇ ਕੰਮ ਕਰਾ ਕੇ ਲਿਆਉਣਾ ਉਹਦਾ। ਤੇ ਬਸ ਇੰਨੇ ਕੁ ਕੰਮ। ਪਹੁੰਚ ਗਏ ਆ ਤੇ ਦੁਕਾਨ ਤੇ, ਤੇ ਠੰਡਾ ਪੀ ਲਿਆ। ਮੈਂ ਕਿਹਾ ਥੋੜ੍ਹੇ ਠੰਡੇ ਹੋ ਜਾਈਏ, ਚਿਲਡ। ਤੇ ਹੁਣ 2-3 ਘੰਟੇ ਨੀਂਦ ਕੱਢ ਕੇ ਫੇਰ ਜਾਊਂਗਾ। ਲਓ ਜੀ, ਪੈਂਚਰ ਪੁੰਚਰ ਲਵਾ ਕੇ ਆ ਗਿਆ ਤੇ ਸੌਣ ਗਿਆ ਸੀਗਾ ਮੈਂ ਤਾਂ ਉੱਥੇ ਯਾਰ, ਮੈਂ ਪੈਂਚਰ ਪੁੰਚਰ ਲੱਗਿਆ ਨਾਲ ਲਾ ਤਾ। ਉਹਨੇ ਚਾਹ, ਹੁਣ ਪੈਂਚਰ ਲੱਗ ਗਿਆ, ਹੁਣ ਚੱਲੇ ਆ ਜਾ ਕੇ ਰੋਟੀ ਰੂਟੀ ਖਾ ਕੇ ਫਿਰ ਟੱਕ ਚੱਲਣਾ, ਦੇਖਦਾ ਜਾਂ ਕੋਈ ਟਰਾਲੀ ਲੈ ਕੇ ਆਉਣਾ ਜਾਂ ਇਹਨੂੰ ਭਰਦਾ। ਓ ਯਾਰ, ਸਾਰਾ ਸੁੱਕ ਗਿਆ ਯਾਰ, ਜਿੰਨਾ ਮੈਂ ਗਿੱਲਾ ਕਰਕੇ ਗਿਆ ਤਾਂ ਇੰਨੇ ਸਵਾਦ ਨਾਲ, ਚਾਅ ਨਾਲ ਸਾਰਾ ਸੁੱਕ ਗਿਆ ਯਾਰ। ਸ਼ਿਟ ਯਾਰ, ਸ਼ਿਟ। ਮੈਂ ਲੀਕ ਐ ਨੂੰ ਬਣਾ ਲਈ। ਉਹਦੇ ਨੂੰ ਚਲਾਓ ਯਾਰ ਲੀਕ। ਹੌਲੀ ਹੌਲੀ ਹੌਲੀ, ਛੋਟਾ ਗੇਅਰ ਕਰ ਲਾ। ਇਹ ਵੀ ਕਹਿੰਦਾ ਹੁਣ ਆਹ ਛੋਟਾ ਗੇਅਰ ਆ। ਲਓ ਜੀ, ਸਾਰੀ ਮਿੱਟੀ ਚੱਕ ਹੋ ਗਈ ਇੱਧਰ ਇੱਧਰ ਤੇ ਲੇਕ ਰਾਹ ਮਰਵਾ ਤਾ ਅੰਕਲ ਨੇ ਅੱਜ, ਮੋਟਾ ਮੋਟਾ ਮਰਵਾਇਆ, ਹਜੇ ਪੂਰਾ ਨਹੀਂ ਪੱਧਰ ਕਰਾਇਆ ਕਿਉਂਕਿ ਰਹਿੰਦਾ ਹਜੇ ਕੰਮ। ਤੇ ਉਸਤਾਦ ਜੀ ਉਹਨਾਂ ਤੋਂ ਆਹੀ ਨਹੀਂ ਮਿੱਟੀ ਚੱਕ ਹੁੰਦੀ, ਆਹੀ ਨਹੀਂ ਮਾਣ ਆ ਰਹੀ ਇਹਨਾਂ ਦਾ। ਅਸੀਂ ਆਹ ਰਾਤ 'ਚ ਇੱਕ ਰਾਤ 'ਚ ਫਾਂਟ ਲਾਈ ਤੀ, 14 ਗੱਡੀਆਂ ਭਰੀਆਂ ਯਾਰ ਉਦੋਂ, 14 ਗੱਡੀਆਂ ਟੀਸੀ ਮਾਰ ਕੇ ਸਾਰੀ ਚੱਕ ਤੀ, ਦੇਖ ਲਓ। ਆਹ ਵੀ ਸਾਰੀ ਦੇਖ ਲਓ। ਉਸਤਾਦ ਜੀ ਉਹਨਾਂ ਤੋਂ ਮਿੱਟੀ ਮੁੱਟੀ ਕਿੱਥੇ ਚੱਕ ਹੁੰਦੀ ਵਿਚਾਰੀ, ਛੋਟੀ ਜਿਹੀ ਮਸ਼ੀਨ ਆ, ਛੋਟੇ ਛੋਟੀਆਂ ਟਰਾਲੀਆਂ, ਕੀ ਕਰਨਗੇ।
ਟਰਾਲੀ ਹੋ ਗਈ ਆ ਭਾਰ ਤੇ ਆ ਗਏ ਦੂਏ ਵੀ ਸਾਰੇ। ਬੜਾ ਗਰਦ ਠਾਲਦੇ ਆ ਰਹੇ ਆ। ਤੇ ਬਸ ਚੱਲੀਏ ਹੁਣ। ਤੇ ਮੁੰਡਿਓ, ਦੂਜਾ ਚੱਕਰ ਭਰ ਲਿਆ ਤੇ ਅੱਜ ਕੁਛ ਪਤਾ ਨਹੀਂ ਫੇਰ ਵੱਜਿਆ, ਅੱਜ ਦੂਜਾ ਵੀ ਟੁੱਟ ਗਿਆ। ਮੈਂ ਤਾਂ ਕੈਮਰੇ ਤੇ ਆਉਣਾ, ਪਿਛਲੇ ਗਲਾਸ ਦੇਖ ਰਿਹਾ, ਆ ਵੀ ਟੁੱਟ ਗਿਆ ਹੁਣ ਦੇਖ ਲਓ। ਤੇ ਮਤਲਬ ਦੂਜਾ ਮੈਂ ਘਰਾਂ ਜਾ ਕੇ ਜਿਹੜਾ ਉੱਪਰਲੇ ਉਹਦਾ ਸੀਗਾ ਕੈਮਰੇ ਦਾ ਲੈ, ਉਹ ਘਰਾਂ ਜਾ ਕੇ ਲਾਇਆ ਤਾਂ ਮੈਂ, ਉਹ ਪਤਾ ਨਹੀਂ ਕਿਤੇ ਗਿਰ ਗਿਆ। ਤੇ ਹੁਣ ਇਹ ਹੈਗਾ 60 HP ਦਾ ਟਰੈਕਟਰ ਤੇ ਦੂਜੇ ਗੇਅਰ 'ਚ ਮਰ ਰਿਹਾ ਥੋੜ੍ਹਾ ਜਿਹਾ, ਤੇ ਟਰਾਲੀ ਵੀ ਬੜੀ ਹੈ ਇਹਦੇ ਮਗਰ। ਤੇ ਇਹਨੂੰ ਉੱਥੇ ਆਪਾਂ ਤੀਏ ਜਿੱਦਾਂ ਆਰਾਮ ਨਾਲ ਚੜ੍ਹਦਾ, ਟਾਪ 'ਚ ਚੜ੍ਹਾ ਕੇ ਦੇਖਦਾ ਹੁਣੇ ਮੈਂ ਖਿੱਚਦਾ ਉਹਦੇ ਤੋਂ, ਸ਼ਾਇਦ ਟਾਪ ਲੱਗ ਜੂਗਾ। ਟਾਪ, ਸੌਰੀ, ਟਾਪ ਲੱਗ ਗਿਆ ਟਾਪ। ਇਹਨੂੰ ਟਾਪ 'ਚ ਚੜ੍ਹਾ ਕੇ ਦੇਖਣਾ, ਉਹਦੇ ਵਾ ਚੜ੍ਹ ਜੂਗਾ। ਇਸ ਸਾਈਡ ਲੀਕ ਨੂੰ ਚੜ੍ਹਾਉਂਦੇ ਆ, ਉੱਥੇ ਕੱਟ ਬਣ ਜਾਏਗਾ, ਨਾਲੇ ਜ਼ੋਰ ਜ਼ਿਆਦਾ ਲੱਗੇਗਾ। ਇੱਧਰ ਨੂੰ ਸਿੱਧਾ ਉਹ ਲੰਘ ਜਾਂਦਾ। ਦੇਖੋ ਜਾਂਦਾ ਟਾਪ 'ਚ ਉਹ ਤੁਹਾਡੀ। ਨਾ, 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 ਉਹ ਭਰਾਵਾ। ਚੜ੍ਹ ਗਿਆ, ਚੜ੍ਹ ਗਿਆ, ਉਹ ਤੇਰੀ। ਮੁੜਦਾ ਸਟੀਅਰਿੰਗ, ਇਹ। ਹਾਂ, ਦੇਖ ਲਓ, ਕੱਪੜੇ ਲਿਬੜ ਗਏ ਮੇਰੇ। ਮੰਨਦੇ ਆ ਜ਼ੋਰ ਪੱਠੇ ਦਾ, ਟਾਪ 'ਚ ਚੜ੍ਹਾਈ ਆ ਟਾਪ 'ਚ, ਪਰ ਵੈਸੇ ਪਿੱਛੇ ਤੋਂ ਵੀ ਖਿੱਚੀ ਹੋਈ ਸੀ, ਫਿਰ ਵੀ ਯਾਰ ਮਰ ਤਾਂ ਗਿਆ ਟਰੈਕਟਰ, ਕਿੱਥੇ ਦਾ ਚਲੇ ਗਿਆ, ਸਾਰੇ ਦਾ ਜ਼ੀਰੋ ਦਾ ਚੱਕਰ ਡਰੌਪ ਕਰ ਗਿਆ ਤਾ, ਕਿੰਨੇ ਚੱਕਰ ਤੋੜ ਗਿਆ ਤਾ। ਜੇ ਕਿਤੇ ਟਰਬੋ ਲੱਗੀ ਵੀ ਹੁੰਦੀ ਫਿਰ ਸਵਾਦ ਆ ਜਾਂਦਾ, ਫਿਰ ਦਿਖਾਉਂਦਾ ਇਹ ਚੱਕਰ ਤੋੜ ਕੇ। ਯਾਰ ਇੱਕ ਗੱਲ ਹੋਰ, ਨੀਲੇ ਬਿਨਾਂ ਮੇਰਾ ਦਿਲ ਨਹੀਂ ਲੱਗਦਾ ਹੈਗਾ। ਉਹ ਉਹਦੇ ਕੋਲ ਆ ਦੂਏ, ਉਹਦੇ ਮੁੰਡੇ ਕੋਲ। ਤੇ ਇਹਦਾ ਟਰਾਲੀ ਦਾ ਟਾਇਰ ਪੈਂਚਰ ਤਾ, ਪਤਾ ਨਹੀਂ ਕਿਉਂ ਚੱਕ ਕੇ ਲਿਆਇਆ ਉਹ। ਚੱਲ ਮੈਂ ਆਪ ਹੀ ਧਰਿਆ ਦੋ ਚਾਰ ਦਿਨਾਂ ਤੋਂ, ਤੇ ਖੜਾਉਣਾ ਤਾਂ ਹੈ ਨਹੀਂ, ਚਲਾਉਣਾ ਤਾਂ ਹੈ ਉਹਦਾ। ਫਿਰ ਵੀ ਯਾਰ ਮੈਨੂੰ ਉਹ ਟਰੈਕਟਰ ਨਾਲ ਬਾਹਲਾ ਮੋਹ ਆ, ਤੇ ਉਹਦਾ ਥੋੜ੍ਹਾ ਜਿਹਾ ਚਲੋ ਪਿਆਰ ਵੀ ਜ਼ਿਆਦਾ, ਦਿਲ ਜਿਹਾ ਨਹੀਂ ਲੱਗਦਾ ਉਹਦੇ ਬਿਨਾਂ ਮੇਰਾ ਸ਼ਾਇਦ। ਮੈਂ ਤਾਂ ਇਹ ਤੋਂ ਹੈਰਾਨ ਆ ਯਾਰ, ਇਹ ਫੁੱਟ ਕਿਵੇਂ ਗਿਆ? ਜੇਬ 'ਚ ਪਿਆ ਹੋਇਆ ਯਾਰ, ਐਂ ਤਾਂ ਫਿਰ ਕਿਆ ਬਣੂਗਾ ਇਹਦਾ? ਜੇਬ 'ਚ ਪਿਆ ਪਿਆ ਜੀ ਫੁੱਟਣ ਲੱਗ ਗਿਆ ਇਹ। ਅੱਜ ਤੱਕ ਕਿਤੇ ਗਿਰਿਆ ਵੀ ਨਹੀਂ ਯਾਰ, ਕਿਤੇ ਗਿਰਿਆ ਨਹੀਂ ਯਾਰ, ਗਿਰਿਆ ਨਹੀਂ ਅੱਜ ਤੱਕ ਕਿਤੇ, ਨਹੀਂ ਤਾਂ ਅੱਗੇ ਗਿਰ ਵੀ ਜਾਂਦਾ ਤਾਂ ਫਿਰ ਵੀ। ਮੈਂ ਤਾਂ ਗਿਰ ਕੇ ਹੀ ਫੁੱਟਿਆ ਤਾਂ, ਹੁਣ ਪਤਾ ਨਹੀਂ ਕਾਹਤੇ ਫੁੱਟ ਗਿਆ। ਚੱਲ ਵਧੀਆ, ਹੁਣ ਲਾਉਣੇ ਨਹੀਂ ਹੈਗੇ ਇਹ, ਐਂ ਹੀ ਰੱਖਾਂਗੇ। ਲਓ ਜੀ ਮੁੰਡੇ, ਸ਼ਾਮ ਹੋ ਗਈ ਆ ਤੇ ਆ ਚੱਕਰ ਵੀ ਭਰ ਗਿਆ ਤੇ ਕਰਕੇ ਆਉਣਾ ਰਸੂਲਪੁਰ ਖਾਲੀ। ਇਹ ਕਰਿਆ ਉਧਰ ਹਨੀ ਵੀ ਫੋਨ ਕਰਦਾ ਗੱਡੀ ਚਲਾਉਣ ਨੂੰ, ਮੈਂ ਕਿਹਾ ਚਲਾ ਚੱਕਰ ਲਾ ਕੇ ਫਿਰ ਜਾਂਦਾ ਤੇ ਬਸ ਚਲਾਂ ਹੁਣ।
ਓ ਯਾਰ ਸ਼ਿਟ, ਹੁਣ ਨਾ ਕਾਂਡ ਹੋ ਗਿਆ ਦਾ। ਮੂਹਰੇ ਤੋਂ ਮੈਂ ਵੀ ਚੱਲ ਇਹਦਾ ਫੇਰ ਟਰੈਕਟਰ ਹਜੇ ਭੱਜਦਾ ਘੱਟ ਆ, 2000 ਚੱਕਰਾਂ ਤੇ ਜਾਂਦਾ ਹੋਇਆ, ਤੇ ਫਿਰ ਵੀ ਮਤਲਬ ਮੈਕਸੀਮਮ ਇੰਨੀ ਨਾਰਮਲ ਸਪੀਡ ਦੇ 1800 ਚੱਕਰਾਂ ਤੇ ਹੋਣਾ, 1700-1800। ਅਜੇ ਸੋਨਾਲੀਕਾ ਅਜੇ ਜ਼ਿਆਦਾ ਭੱਜਦਾ, ਇਹ ਘੱਟ ਭੱਜਦਾ, ਕਿਉਂਕਿ ਰੇਸ ਨਹੀਂ ਖੁੱਲੀ ਹੋਈ। ਬਾਈ ਮੂਹਰੇ ਤੋਂ ਆ ਗਈ ਗੱਡੀ, ਉਹਦੀ ਮਤਲਬ ਕਿ ਸਮਾਨ ਲੱਦਿਆ ਹੋਇਆ ਉਹਦੀ ਗੱਡੀ ਦੇ, ਉਹ ਗਾਰਡ ਦੇ ਕੇ ਉਹਨੇ ਵੀ ਬ੍ਰੇਕਾਂ ਮਾਰੀਆਂ, ਉਹ ਵੀ ਗੱਡੀ ਲੋਡ, ਉਹ ਵੀ ਉਹਦੀ ਬ੍ਰੇਕਾਂ ਆਵਾਜ਼ ਕਰਿਆ, ਇਹ ਨਹੀਂ ਰੁਕਿਆ ਹੈਗਾ। ਇਹ ਪਹਿਲਾਂ ਤਾਂ ਮੇਰੀ ਸਲਾਹ ਬਣੀ, ਮੈਂ ਕਿਹਾ ਯਾਰ ਰੁਕਿਆ ਰਹਾਂ, ਮੈਂ ਬ੍ਰੇਕਾਂ 'ਤੇ ਖੜਾ ਹੋ ਗਿਆ ਇਹਦੇ ਵਾ, ਤੇ ਪੂਰੇ ਜ਼ੋਰ ਨਾਲ ਬ੍ਰੇਕਾਂ ਲਾਈਆਂ ਮੈਂ, ਪੂਰੇ ਜ਼ੋਰ ਨਾਲ, ਤਾਂ ਵੀ ਨਹੀਂ ਰੁਕਿਆ ਹੈਗਾ। ਫਿਰ ਮੇਰੀ ਸਲਾਹ ਕਿ ਮੈਂ ਖੇਤ 'ਚ ਛਾਲ ਮਰਾਂ, ਮੈਂ 3 ਫੁੱਟ ਦਾ ਖੇਤ, ਮੈਂ ਕਿਹਾ ਯਾਰ ਗੱਡੀ ਮੈਂ ਬਚੂਗਾ ਹੁਣੇ ਨਾ, ਹੈ ਨਾ। ਹਜੇ ਮੈਂ ਪਰਸੋਂ ਚੌਥੇ, ਪਰਸੋਂ ਪਿਛਲੇ ਪਹਿਲਾਂ ਤੁਹਾਨੂੰ ਦੱਸਿਆ ਰਿਹਾ ਤਾ ਕਿ ਹਾਂ ਗੱਡੀ ਲੱਗ ਗਈ ਸੀਗੀ ਇੱਕ ਉਰੇ ਮੱਛਲੀ ਮਾ, ਉਹਦਾ ਵੀ 20,000 'ਚ ਖਹਿੜਾ ਛੁੱਟਿਆ ਆਪਣਾ। ਖਹਿੜਾ ਦਾ ਕਿਆ ਮਤਲਬ, ਉਹਨਾਂ ਦੀ ਗੱਡੀ ਕਾਫੀ ਲੱਗ ਗਈ ਸੀ ਮੂਹਰੇ ਤੋਂ, ਪਿੱਛੇ ਤੋਂ ਟਰਾਲੀ ਬੈਕ ਕਰਦੇ ਕਰਦੇ ਵੱਜੀ ਉਹਨਾਂ ਦੀ ਗੱਡੀ 'ਚ। ਤੇ ਯਾਰ ਲੱਗੀ ਤਾਂ ਕੋਈ ਇੱਕ ਬੋਨਟ ਜਿਹਾ ਥੋੜਾ ਵਿੰਗਾ ਹੋਇਆ ਸੀਗਾ ਤੇ ਮਾੜਾ ਬੰਪਰ ਟੁੱਟਿਆ ਸੀਗਾ। ਉਹਨਾਂ ਦਾ ਕੰਮ ਤਾਂ ਘੱਟ ਸੀਗਾ, 5-7 ਕੁ ਹਜ਼ਾਰ ਦਾ, ਉਹਨਾਂ ਨੇ 20,000 ਰੁਪਇਆ ਖਰਚਾ ਪਾਤਾ। ਫਿਰ ਕੀ ਕਰ ਸਕਦੇ ਤੇ ਹੁਣ ਆਪਾਂ ਕਿਹੜੇ ਨਾਲ ਜਾ ਕੇ ਕਰਵਾਇਆ ਕੰਮ, ਫਿਰ ਆਪਾਂ ਨੇ ਉਹਨਾਂ ਨੂੰ ਪੇਮੈਂਟ ਪੇ ਕਰਤੀ। ਤੇ ਹੁਣ ਆਹ ਸੀਨ ਹੋ ਚੱਲਿਆ ਦਾ ਯਾਰ, ਰੋਡ ਪਾ ਚੱਲਣੇ ਦਾ ਇਹੋ ਜਿਹਾ ਹੀ ਕੰਮ ਆ। ਇਹਦੇ ਗੱਲ ਨਾ ਮਸ਼ੀਨ 'ਚ ਜਿਹੜਾ ਮਸ਼ੀਨ ਦਾ ਸਭ ਤੋਂ ਵਧੀਆ ਟੌਪ ਦਾ ਕੰਮ ਹੁੰਦਾ ਦਾ। ਹੁਣ ਗੱਡੀ ਵੀ ਚਲਾਉਂਦੇ ਆ, ਉਹ ਵੀ ਬੜੀ ਸਮਝਦਾਰੀ ਨਾਲ ਧਿਆਨ ਨਾਲ ਚਲਾਉਣੀ ਪੈਂਦੀ ਆ ਇਹ ਵੀ। ਤੇ ਰੁਕਦੇ ਨਹੀਂ ਹੈ ਇੱਕ ਤਾਂ ਯਾਰ, ਇਹ ਨਾ ਗੱਡੀ ਰੁਕੇ ਨਾ ਇਹ ਰੁਕੇ, ਬਸ ਇਹੋ ਜਿਹਾ ਹੀ ਕੰਮ ਆ। ਹੈਂ, ਇਹ ਸੋਨਾਲੀਕਾ ਦਾ ਮੈਨੂੰ ਵਿਸ਼ਵਾਸ ਆ, ਉਹ ਰੁਕ ਜਾਂਦਾ ਉਹ ਜਿਵੇਂ ਮਰਜ਼ੀ ਉਹਦਾ ਧੱਕਾ ਉਹਦੇ ਨਾਲ ਯਾਰ। ਇਹ ਗੇਅਰ ਵੀ ਛੋਟੇ ਮਾਰਦੇ ਤਾਂ ਵੀ ਤਾਂ ਰੁਕ ਜਾਂਦਾ ਯਾਰ, ਗੇਅਰੇ ਓਵਰਲੋਡ ਆ। ਆਹ ਦੇਖੋ, ਇਹ ਹੁਣ ਤੀਏ ਗੇਅਰ 'ਚ ਆ, ਤੀਏ 'ਚੋਂ ਚੌਥੇ 'ਚ ਜਾਣ ਵਾਸਤੇ ਪਰਾਂ ਜਾਣਾ ਪੈਂਦਾ। ਹੁਣ ਆਪਾਂ ਬੰਦਾ ਨਾਰਮਲ ਤੋਰਨ ਵਾਸਤੇ ਪਹਿਲਾਂ ਦੂਆ ਲਾਉਂਦਾ, ਦੂਆ ਲਾਉਣ ਤੋਂ ਬਾਅਦ ਫਿਰ ਤੀਆ ਲਾਉਂਦਾ। ਤੇ ਇਹ ਚੀਜ਼ ਆ, ਦੇਖ ਲਓ, ਉਰੇ ਤੋਂ ਹੁਣ ਦੂਆ ਗੇਅਰ ਆ, ਹੁਣ ਦੂਏ ਤੋਂ ਉਰੇ ਚੌਥਾ ਲਾ ਜਾ ਜਾਂ ਪਹਿਲਾ ਲਾ, ਤੀਆ ਲਾਉਣ ਵਾਸਤੇ ਕਿੱਥੇ ਆਉਣਾ ਪੈਂਦਾ ਦੱਸ। ਹੈਂ, ਪੁੱਠਾ ਜਿਹਾ ਗੇਅਰ ਵਾ ਉਰੇ ਪਾਸੇ ਦਿਆ ਹੋਇਆ, ਕਿਸੇ ਗੁਣੀਆਂ 'ਚ ਗੇਅਰ ਨੂੰ ਦੇ ਦਿਓ, ਹੈਂ, ਇਹੋ ਜਿਹੇ ਕੰਮ ਆ ਇਹਨਾਂ ਦੇ। ਹੁਣ ਚੌਥਾ ਲਾਉਣ ਵਾਸਤੇ ਲੈ, ਉਹ ਦੇਖੋ ਕਿੱਥੇ ਜਾਣਾ ਪਿਆ, ਇਹ ਜਿਹਾ ਕੰਮ ਹੈ ਇਹਦਾ। ਫੇਰ ਕਈ ਵਾਰ ਭੁਲੇਖਾ ਰਿਵਰਸ 'ਚ ਵੀ ਲੱਗ ਜਾਂਦਾ ਫਿਰ ਤਾਂ। ਹੁਣ ਕਈ ਵਾਰ ਭੁਲੇਖਾ ਜਿਹਾ ਲੱਗ ਜਾਂਦਾ ਕਿ ਮਤਲਬ ਦੂਏ ਸੋਨਾਲੀਕਾ ਵਾਂਗ ਮੈਂ ਤੋਰ ਕੇ ਮਾਰ ਦਿੰਦਾ, ਤੀਏ ਤੋਂ ਰਿਵਰਸ ਵੀ ਪਾ ਦਈਦਾ। ਤੇ ਇਹ ਸਿਸਟਮ ਆ, ਤੇ ਬਚ ਗਏ ਬਾਲ ਬਾਲ, ਨਹੀਂ ਅੱਜ ਚੱਕ ਦਿੰਦਾ। ਘੱਟੋ ਘੱਟ ਉਰੇ ਤੋਂ ਨਾ ਮੈਂ ਤੁਹਾਨੂੰ ਦਿਖਾਉਂਦਾ ਉਨੀ ਕੁ ਜਗ੍ਹਾ, ਕਿੰਨੀ ਕੁ ਜਗ੍ਹਾ 'ਚ ਜਾ ਕੇ ਰੁਕਿਆ ਇਹ। ਤੇ ਯਾਰ ਤੁਸੀਂ ਫਿਰ ਅੰਦਾਜ਼ਾ ਲਾ ਲਿਓ ਸਪੀਡ ਦਾ, ਕਿੰਨੀ ਕੁ ਸਪੀਡ ਹੋਊਗੀ। ਇਹ ਉਰੇ ਤੋਂ ਨਾ, ਉਹ ਇਹ ਜਿੱਥੇ ਟਰੈਕਟਰ ਖੜਿਆ, ਇੰਨੀ ਕੁ ਜਗ੍ਹਾ ਜਾ ਕੇ ਰੁਕਿਆ। ਤੇ ਬਸ ਬਾਈ ਵੀ ਮੈਨੂੰ ਕਹੇ, ਉਹ ਵੀ ਦੰਦ ਕੱਢੇ ਮੇਰੇ ਕਨੀ ਦੇਖ ਕੇ, ਕਹਿੰਦਾ ਯਾਰ ਕੰਮ ਹੋ ਗਿਆ। ਮੈਂ ਕਿਹਾ ਹੋਰ ਭਰਾਵਾ ਹੋ ਗਿਆ ਦਾ ਕੰਮ। ਮੈਂ ਕਿਹਾ ਜੇ ਇਹਦੇ 'ਚ ਤਾਂ ਚੱਲ ਬੰਪਰ ਵੀ ਨਹੀਂ ਹੈਗਾ, ਦੂਆ ਤਾਂ ਪਹਿਲਾਂ ਹੀ ਲੰਬਾ, ਉਹਦਾ ਵੀ ਘੱਟੋ ਫੁੱਟ 3 ਫੁੱਟ ਦਾ ਲੰਬਾ ਬੰਪਰ ਆ ਉਹਦਾ। ਤੇ ਬਸ ਰੱਬ ਸਹਾਰੇ ਹੀ ਕੰਮ ਆ। ਤੇ ਮੈਂ ਤਾਂ ਨਾ ਫਿਰ ਸੋਚ ਲਿਆ ਤਾ, ਮੈਂ ਤਾਂ ਦੋ ਪਾਸੇ ਨੂੰ, ਮੈਂ ਕਿਹਾ ਐ ਨੂੰ ਜਾਂ ਐ ਨੂੰ, ਹੁਣ ਵੱਜਣ ਤਾਂ ਦਿੰਦੇ ਨਹੀਂ ਗੱਡੀ 'ਚ, ਇਹਦਾ ਕਹਿੰਦਾ ਕੁਛ ਨਹੀਂ ਵਿਗੜਦਾ, ਕਹਿੰਦਾ ਛਾਲ ਮਰਾ ਦੋ। ਖੇਤ ਵੀ 3 ਫੁੱਟ ਡੂੰਘਾ, ਜੇ ਮਾੜਾ ਮੋਟਾ ਹੋਵੇ ਚੱਲ ਵੀ ਜਾਂਦਾ। ਉਹਦੀ ਵੀ ਗੱਡੀ ਪੂਰੀ ਪੂਰੀ ਰੁਕੀ, ਉਹਨੇ ਜਮਾਂ ਹੀ ਮੋੜ ਪਰ ਰੋਕੀ, ਨਹੀਂ ਮੋੜ ਵੀ ਆਪਾਂ ਟਪਾ ਦਿੰਦੇ, ਉਹਨੇ ਜਮਾਂ ਹੀ ਐਨ ਮੋੜ ਪਰ ਲਿਆ ਕੇ ਰੋਕੀ। ਬਸ ਕਿਆ ਕਰੇ, ਔਖਾ ਆ।
ਥੋੜੀ ਚਲਾਈ ਰਫ ਆ, ਇਹਨੂੰ ਥੋੜੀ ਸਮੂਥ ਕਰਨੀ ਪੈਣੀ ਆ, ਤਾਂ ਥੋੜਾ ਜਿਹਾ ਕੰਮ ਉਹ ਹੋਊਗਾ। ਕਰਾਂਗੇ ਹੌਲੀ ਹੌਲੀ। ਲਓ ਜੀ, ਡੀਜ਼ਲ ਲੱਗੇ ਪਾਉਣ ਹੁਣ। ਗੱਡੀਆਂ ਕਰ ਲਈਆਂ ਸਟਾਰਟ, ਹੁਣ ਲਾਉਂਦੇ ਆ ਰਾਤ। ਟੈਂਕੀ ਹੋ ਜਾਣੀ ਹੁਣ ਫੁੱਲ, 10,000 ਦਾ ਡੀਜ਼ਲ ਪੈ ਜਾਣਾ। ਲਓ ਜੀ, ਡੀਜ਼ਲ ਡੂਜ਼ਲ ਪੈ ਗਿਆ, ਹੁਣ ਇਹਨੂੰ ਕਰਾ ਦਈਏ ਫਲਾਈ ਸਿੱਧਾ ਟੱਕ 'ਚ। ਤੇ ਯਾਰ ਮੈਂ ਹੁਣ ਪਹਿਲਾਂ ਸਾਫ਼ ਸੀਗਾ, ਜਦ ਮੈਂ ਕੱਪੜਾ ਮਾਰਿਆ ਫੇਰ ਮਿੱਟੀ ਲੱਗ ਗਈ, ਮਤਲਬ ਇਹਦਾ ਕੱਪੜੇ 'ਚ ਮਿੱਟੀ ਆ। ਓਕੇ, ਸਮਝ ਗਿਆ ਬਾਤ ਮੈਂ। ਤੇ।